ਬਾਰਾਂ ਗਲਾਸ ਤਿੰਨ ਚਮਚੇ, ਬੁੱਝੋ ਕੀ ਸੀਗਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਇਸ ਚੈਨਲ ਤੇ ਤਕਰੀਬਨ ਹੀ ਪੰਜਾਬੀ ਵੀਡੀਓ ਪਾਉਣਾ ਤੇ ਇਹ ਚੈਨਲ ਆਪਾਂ ਮੈਂ ਨਵਾਂ ਹੀ ਬਣਾਇਆ ਹੈ ਨਾ। ਇਸ ਤੇ ਮੈਂ ਜਿਹੜੇ ਸ਼ਾਰਟਸ ਪਾਉਣਾ ਉਹ ਫਨੀ ਪਾਉਣਾ, ਮਜ਼ਾਕੀਆ ਹੀ ਪਾਉਣਾ ਜ਼ਿਆਦਾ। ਤੇ ਜਿਹੜੀਆਂ ਵੀਡੀਓ ਪਾਉਣਾ ਉਹ ਲਾ ਲਓ ਤੁਸੀਂ ਪੰਜਾਬੀ ਤੇ ਹੀ ਹੁੰਦੀਆਂ, ਜਿਵੇਂ ਲਾ ਲਓ ਮੈਂ ਬੁਝਾਰਤਾਂ ਪਾਉਣਾ ਹੈ ਨਾ। ਪਿਛਲੀ ਵੀਡੀਓ 'ਚ ਬੁਝਾਰਤਾਂ ਪਾਈਆਂ ਸੀ, ਉਸ ਤੋਂ ਪਹਿਲਾਂ ਇੱਕ ਪਹਿਲਾ ਵੀਡੀਓ 'ਚ ਬੁਝਾਰਤਾਂ ਪਾਈਆਂ, ਫਿਰ ਪਿੱਛੇ ਥੋੜ੍ਹੇ ਦਿਨ ਪਹਿਲਾਂ ਮੈਂ ਪਾਰਟ ਟੂ ਪਾਇਆ ਸੀ ਬੁਝਾਰਤਾਂ ਦਾ, ਜਿਸ ਵਿੱਚ ਮੈਂ ਛੇ ਬੁਝਾਰਤਾਂ ਪਾਈਆਂ ਸੀਗੀਆਂ। ਤੇ ਮੈਂ ਇਹ ਕਿਹਾ ਸੀ, ਮੈਂ ਕਿਹਾ ਵੀ ਜੇ ਇਸ ਵੀਡੀਓ 'ਤੇ ਵਧੀਆ ਰਿਸਪੌਂਸ ਮਿਲੂਗਾ ਹੈ ਨਾ, ਆਪਾਂ ਫਿਰ ਅਗਲੀ ਵੀਡੀਓ ਹੋਰ ਬਣਾਵਾਂਗੇ ਬੁਝਾਰਤਾਂ ਲਈ। ਤੇ ਉਹਦੇ ਵਿੱਚ ਆਪਾਂ ਪਹਿਲਾਂ ਇਸ ਪਾਰਟ ਟੂ ਦੀਆਂ ਬੁਝਾਰਤਾਂ ਦਾ ਸਹੀ ਜਵਾਬ ਦੱਸਾਂਗੇ ਵੀ ਕੀ ਸੀਗਾ, ਤੇ ਪਾਰਟ ਥ੍ਰੀ ਦੀਆਂ ਬੁਝਾਰਤਾਂ ਆਪਾਂ ਫੇਰ ਪਾਵਾਂਗੇ। ਤੇ ਚਲੋ ਦੋਸਤੋ, ਮੈਂ ਤੁਹਾਨੂੰ ਪਹਿਲਾਂ ਤਾਂ ਜਿਹੜਾ ਪਾਰਟ ਟੂ ਦੀਆਂ ਬੁਝਾਰਤਾਂ ਸੀਗੀਆਂ ਹਨਾ, ਉਹ ਮੇਰੇ ਕੋਲੇ ਲਿਖੀਆਂ ਹੋਈਆਂ ਕਿਹੜੀਆਂ ਕਿਹੜੀਆਂ ਮੈਂ ਬੋਲੀਆਂ ਸੀ ਉਸ ਉਸ ਦਿਨ ਵਿੱਚ, ਪਹਿਲਾਂ ਤਾਂ ਤੁਹਾਨੂੰ ਉਸ ਦਾ ਸਹੀ ਜਵਾਬ ਦੱਸਦਾ, ਫਿਰ ਨਵੀਆਂ ਪੰਜ ਬੁਝਾਰਤਾਂ ਪਾਊਂਗਾ। ਤੁਸੀਂ ਇਸ ਦਾ ਮੈਨੂੰ ਦੱਸਿਓ, ਕਮੈਂਟ ਕਰਿਓ ਸਹੀ ਜਵਾਬ ਕੀ ਆ। ਤੇ ਜੇ ਤਾਂ ਤੁਹਾਨੂੰ ਪਤਾ ਬੁਝਾਰਤ ਦਾ ਸਹੀ ਜਵਾਬ ਇਹ ਆ, ਤੁਸੀਂ ਬੁਝਾਰਤ ਲਿਖ ਕੇ ਹਨਾ ਕਮੈਂਟ ਕਰੋ ਉਹਦਾ ਜਵਾਬ ਜਿਹੜਾ ਹੈਗਾ, ਫਿਰ ਅਗਲੀ ਵੀਡੀਓ 'ਚ ਆਪਾਂ ਦੇਖਾਂਗੇ ਵੀ ਸਹੀ ਆ ਜਾਂ ਗਲਤ ਆ। ਤੇ ਆਪਣੇ ਦੋਸਤਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਹਨਾ, ਆਪਣੇ ਪਰਿਵਾਰ ਨਾਲ ਸ਼ੇਅਰ ਕਰੋ, ਆਪਣੇ ਬੱਚਿਆਂ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਬੱਚੇ ਜੇ ਆਪਣੀ ਪੰਜਾਬੀ ਮਾਂ ਬੋਲੀ ਆ ਭਾਸ਼ਾ, ਬੱਚੇ ਪੰਜਾਬੀ ਨੂੰ ਇਸ ਤਰੀਕੇ ਨਾਲ ਸਿੱਖਣਗੇ ਹਨਾ, ਇਹ ਚੀਜ਼ ਦੇਖਣਗੇ ਪੰਜਾਬੀ ਬੋਲੀ ਦੀ ਬੁਝਾਰਤਾਂ ਹਨਾ, ਉਹਨਾਂ ਦਾ ਇੰਟਰਸਟ ਵਧੂਗਾ ਇਸ ਚੀਜ਼ ਨਾਲ, ਉਹ ਆਪਣੀ ਪੰਜਾਬੀ ਭਾਸ਼ਾ ਦਿਲੋਂ ਚਾਹ ਕੇ ਉਹ ਪੜ੍ਹਨ ਦੀ ਪੜ੍ਹਿਆ ਕਰਨਗੇ। ਤੇ ਚਲੋ ਮੈਂ ਦੋਸਤੋ ਤੁਹਾਨੂੰ ਸਭ ਤੋਂ ਪਹਿਲਾਂ ਹਨਾ ਉਹ ਬੁਝਾਰਤਾਂ ਦਾ ਦੱਸਦਾ ਵੀ ਕਿਹੜੀਆਂ ਕਿਹੜੀਆਂ ਬੁਝਾਰਤਾਂ ਪਾਈਆਂ ਸੀ, ਮੇਰੇ ਕੋਲੇ ਲਿਖੀਆਂ ਹੋਈਆਂ ਹਨਾ, ਇਹ ਯਾਦ ਵੀ ਨਹੀਂ ਰਹਿੰਦਾ ਵੀ ਕਿਹੜੀਆਂ ਕਿਹੜੀਆਂ ਪਾਈਆਂ ਸੀਗੀਆਂ। ਜਿਵੇਂ ਉਸ ਦਿਨ ਪਾਈਆਂ ਸੀ ਮੈਂ, ਪਹਿਲੀ ਬੁਝਾਰਤ ਸੀ ਦੋ ਸਿਪਾਹੀ ਲੜਦੇ ਜਾਂਦੇ ਨਿੰਮ ਦੇ ਪੱਤੇ ਝੜਦੇ ਜਾਂਦੇ। ਪਹਿਲੀ ਬੁਝਾਰਤ ਸੀ ਦੋ ਸਿਪਾਹੀ ਲੜਦੇ ਜਾਂਦੇ ਨਿੰਮ ਦੇ ਪੱਤੇ ਝੜਦੇ ਜਾਂਦੇ, ਇਹਦਾ ਸਹੀ ਜਵਾਬ ਹੈਗਾ ਟੋਕਾ। ਤੀਜੀ ਬੁਝਾਰਤ ਸੀ ਬਾਹਰੋਂ ਆਏ ਦੋ ਅੰਗਰੇਜ਼, ਇੱਕ ਮੱਠਾ ਇੱਕ ਤੇਜ਼, ਇਸ ਦਾ ਸਹੀ ਜਵਾਬ ਸੀਗਾ ਦੋਸਤੋ ਸੂਰਜ ਤੇ ਚੰਦ। ਚੌਥੀ ਬੁਝਾਰਤ, ਅੱਗੇ ਨੀਵਾਂ ਪਿੱਛੋਂ ਉੱਚਾ, ਘਰ ਘਰ ਫਿਰੇ ਹਰਾਮੀ ਲੁੱਚਾ, ਇਸ ਦਾ ਸਹੀ ਜਵਾਬ ਸੀ ਛੱਜ। ਪੰਜਵੀਂ ਬੁਝਾਰਤ ਪਾਈ ਸੀ ਮੈਂ, ਬਹੁਤ ਸੌਖੀ ਸੀ ਇਹ ਤਾਂ, ਨਿੱਕਾ ਜਿਹਾ ਸਿਪਾਹੀ ਖਿੱਚ ਕੇ ਨਿੱਕਰ ਲਾਈ, ਨਿੱਕਾ ਜਿਹਾ ਸਿਪਾਹੀ ਉਹਦੀ ਖਿੱਚ ਕੇ ਨਿੱਕਰ ਲਾਈ, ਇਹਦਾ ਸਹੀ ਜਵਾਬ ਹੈਗਾ ਕੇਲਾ। ਇਸ ਦੇ ਨਾਲ ਦੋਸਤੋ ਛੇਵੀਂ ਬੁਝਾਰਤ ਪਾਈ ਸੀਗੀ, ਆਈ ਗੁਲਾਬੋ ਗਈ ਗੁਲਾਬੋ ਜਾਂਦੀ ਕਿਸੇ ਨਾਲ ਡੱਠੀ, ਆਈ ਗੁਲਾਬੋ ਗਈ ਗੁਲਾਬੋ ਜਾਂਦੀ ਕਿਸੇ ਨਾਲ ਡੱਠੀ, ਪਾਣੀ ਨਾਲੋਂ ਪਤਲੀ ਪਤਾਸੇ ਨਾਲੋਂ ਮਿੱਠੀ, ਇਹਦਾ ਸਹੀ ਜਵਾਬ ਸੀ ਦੋਸਤੋ ਨੀਂਦ। ਤੁਸੀਂ ਬਹੁਤ ਜਣਿਆਂ ਨੇ ਇਸ ਦੇ ਸਹੀ ਜਵਾਬ ਵੀ ਦਿੱਤੇ ਕਮੈਂਟ ਦੇ ਵਿੱਚ ਹਨਾ, ਤੁਸੀਂ ਚੈੱਕ ਕਰਿਓ, ਬਹੁਤ ਜਣਿਆਂ ਨੇ ਸਹੀ ਜਵਾਬ ਦਿੱਤੇ ਆ, ਕੁਝ ਨੇ ਗਲਤ ਵੀ ਦੱਸੇ। ਚਲੋ ਹੁਣ ਮੈਂ ਤੁਹਾਨੂੰ ਇੱਕ ਪੰਜ ਬੁਝਾਰਤਾਂ ਹੋਰ ਪਾਊਂਗਾ ਤੇ ਤੁਸੀਂ ਉਸ ਦਾ ਸਹੀ ਜਵਾਬ ਦੱਸਿਓ ਜੀ ਕੀ ਹੈ, ਕਮੈਂਟ ਕਰਿਓ, ਆਪਦੇ ਦੋਸਤਾਂ ਨਾਲ ਵੀ ਸ਼ੇਅਰ ਕਰਿਓ, ਵੱਧ ਤੋਂ ਵੱਧ ਦੇਖਿਓ ਵੀ ਕਿਸ ਕਿਸ ਨੂੰ ਇਹਨਾਂ ਬੁਝਾਰਤਾਂ ਬਾਰੇ ਪਤਾ। ਵੈਸੇ ਤਾਂ ਜਿਹੜੇ ਤਕਰੀਬਨ ਲਾ ਲਓ ਤੁਸੀਂ ਉੱਨੀ ਸੌ ਨੱਬੇ ਤੋਂ ਦੋ ਹਜ਼ਾਰ ਸਨ ਬਰਥ ਵਾਲੇ ਆ, ਉਹਨਾਂ ਨੂੰ ਤਕਰੀਬਨ ਸਾਰਿਆਂ ਨੂੰ ਇਹਨਾਂ ਬੁਝਾਰਤਾਂ ਬਾਰੇ ਪਤਾ ਹੋਊਗਾ, ਕਿਉਂਕਿ ਉਹਨਾਂ ਨੇ ਇਹ ਬੁਝਾਰਤਾਂ ਆਪਣੇ ਘਰੇ ਪਹਿਲਾਂ ਸੁਣੀਆਂ ਹੋਣੀਆਂ, ਕਿਉਂਕਿ ਆਪਣੇ ਪੁਰਾਣੇ ਬਜ਼ੁਰਗ ਬਹੁਤ।
ਸੁਣਾਉਂਦੇ ਹੁੰਦੇ ਸੀ, ਬਹੁਤ ਬੁਝਾਰਤਾਂ ਪਾਉਂਦੇ ਹੁੰਦੇ ਸੀ ਆਪਾਂ ਨੂੰ ਨਿੱਕਿਆਂ ਹੁੰਦਿਆਂ ਨੂੰ। ਬਹੁਤ ਜਣਿਆਂ ਨੇ ਤਕਰੀਬਨ ਸੁਣੀਆਂ ਹੋਣਗੀਆਂ, ਪਰ ਬਹੁਤ ਲੋਕ ਹੈ ਨਾ ਇਹ ਚੀਜ਼ ਭੁੱਲ ਚੁੱਕੇ ਸੀਗੇ ਹੈ ਨਾ। ਹੁਣ ਮੋਬਾਇਲ ਆਉਣ ਕਰਕੇ ਸਾਰਿਆਂ ਦਾ ਇੰਟਰਸਟ ਉੱਧਰ ਆ, ਕੋਈ ਇਕੱਠੇ ਬੈਠਦੇ ਨਹੀਂ, ਗੱਲਾਂ ਕਰਦੇ ਨਹੀਂ ਹੈ ਨਾ। ਇਹ ਚੀਜ਼ਾਂ ਫਿਰ ਆਪਣੀਆਂ ਹੌਲੀ ਹੌਲੀ ਆਪਣੇ ਤੋਂ ਦੂਰ ਹੋ ਗਈਆਂ ਸੀਗੀਆਂ। ਚਲੋ ਇਸ ਨਾਲ ਆਪਾਂ ਦੇਖਦੇ ਹਾਂ, ਅੱਜ ਮੈਂ ਤੁਹਾਨੂੰ ਪੰਜ ਬੁਝਾਰਤਾਂ ਹੋਰ ਪਾਉਂਗਾ ਤੇ ਤੁਸੀਂ ਦੇਖਦੇ ਹਾਂ ਵੀ ਕੌਣ ਕੌਣ ਇਸ ਦਾ ਸਹੀ ਜਵਾਬ ਦਿੰਦਾ ਕਮੈਂਟ 'ਚ। ਤੇ ਅਗਲੀ ਵੀਡੀਓ ਦੇ ਵਿੱਚ ਪਹਿਲਾਂ ਆਪਾਂ ਇਹਨਾਂ ਬੁਝਾਰਤਾਂ ਦਾ ਸਹੀ ਜਵਾਬ ਦੱਸਾਂਗੇ, ਫਿਰ ਹੋਰ ਬੁਝਾਰਤਾਂ ਪਾਉਂਗਾ ਮੈਂ। ਤੇ ਇੱਕ ਦੋਸਤੋ, ਆਪਾਂ ਇਹਨਾਂ ਬੇਨਤੀ ਕਰਨੀ ਤੁਹਾਡੇ ਅੱਗੇ, ਚੈਨਲ ਨਵਾਂ ਬਣਾਇਆ, ਵੱਧ ਤੋਂ ਵੱਧ ਹੈ ਨਾ ਸਪੋਰਟ ਕਰੋ ਤੇ ਜੇ ਤੁਹਾਡੇ ਸਪੋਰਟ ਦੀ ਜ਼ਰੂਰਤ ਆ ਹੈ ਨਾ, ਤੁਹਾਡੀ ਲੋੜ ਆ, ਸਬਸਕ੍ਰਾਈਬ ਕਰੋ ਚੈਨਲ ਨੂੰ, ਵੱਧ ਤੋਂ ਵੱਧ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਹੈ ਨਾ। ਹਰ ਕਿਸਮ ਦੀ ਸੋਹਣਾ ਇਸ ਚੈਨਲ ਤੇ ਇਸ ਤਰੀਕੇ ਦੀਆਂ ਵੀਡੀਓ ਆਉਂਦੀਆਂ ਨੇ, ਇਹਦੇ ਵਿੱਚ ਫੈਮਿਲੀ ਵਾਲੀਆਂ ਵੀਡੀਓ ਆਉਂਦੀਆਂ, ਕੋਈ ਗਲਤ ਫਲਤ ਵੀਡੀਓ ਕਦੇ ਨਹੀਂ ਇਸ ਤੇ ਚੈਨਲ ਤੇ ਪਾਈ, ਨਾ ਹੀ ਅਸੀਂ ਪਾਵਾਂਗੇ ਇਸ ਚੈਨਲ ਤੇ। ਚਲੋ ਦੋਸਤੋ, ਹੁਣ ਆਪਾਂ ਬੁਝਾਰਤਾਂ ਪਾਉਣੇ ਆ। ਇਹ ਵੀ ਮੈਂ ਲਿਖ ਕੇ ਰੱਖੀਆਂ ਹੋਈਆਂ ਉਸ ਤਰ੍ਹਾਂ ਦਾ, ਕਿਉਂਕਿ ਹੈ ਨਾ ਹਜੇ ਤਾਂ ਨਵਾਂ ਨਵਾਂ ਚੈਨਲ ਬਣਾਇਆ, ਨਵੀਆਂ ਨਵੀਆਂ ਵੀਡੀਓ ਬਣਾਉਣਾ, ਮੈਂ ਵੀ ਥੋੜ੍ਹਾ ਜਿਹਾ ਹੋਰ ਹੋਰ ਨਰਵਸ ਹੋ ਜਾਂਦਾ ਜ਼ਿਆਦਾ, ਫਿਰ ਮੈਨੂੰ ਸਮਝ ਨਹੀਂ ਆਉਂਦੀ ਕੀ ਕਰਾਂ। ਤਾਂ ਕਰਕੇ ਮੈਂ ਪਹਿਲਾਂ ਲਿਖ ਕੇ ਰੱਖੀਆਂ ਸੀਗੀਆਂ ਇਹ ਵੀ ਅੱਜ ਆਹ ਆਹ ਪੰਜ ਬੁਝਾਰਤਾਂ ਪੁੱਛੂੰਗਾ ਮੈਂ। ਚਲੋ ਪਹਿਲੀ ਬੁਝਾਰਤ ਹੈਗੀ ਆ, ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਵਲ ਖਾਂਦਾ ਹਾਂ ਪਰ ਸੱਪ ਨਹੀਂ। ਪਹਿਲੀ ਬੁਝਾਰਤ ਹੈਗੀ ਆ, ਚਿੱਟਾ ਹਾਂ ਪਰ ਦੁੱਧ ਨਹੀਂ, ਗੱਜਦਾ ਹਾਂ ਪਰ ਰੱਬ ਨਹੀਂ, ਵਲ ਖਾਂਦਾ ਹਾਂ ਪਰ ਸੱਪ ਨਹੀਂ। ਚਲੋ ਦੋਸਤੋ, ਕਰਿਆ ਜੇ ਕਮੈਂਟ ਜਿਹਨੂੰ ਇਸ ਦਾ ਸਹੀ ਜਵਾਬ ਪਤਾ ਹੋਵੇ। ਤੇ ਦੂਸਰੀ ਬੁਝਾਰਤ ਹੈਗੀ ਆ, ਮਿੱਟੀ ਦਾ ਘੋੜਾ ਲੋਹੇ ਦੀ ਲਗਾਮ, ਮਿੱਟੀ ਦਾ ਘੋੜਾ ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਣ। ਦੂਜੀ ਬੁਝਾਰਤ ਹੈਗੀ ਆ, ਮਿੱਟੀ ਦਾ ਘੋੜਾ ਲੋਹੇ ਦੀ ਲਗਾਮ, ਉੱਤੇ ਬੈਠਾ ਗੁਦਗੁਦਾ ਪਠਾਣ। ਤੇ ਇਸ ਦੇ ਨਾਲ ਹੀ ਤੀਸਰੀ ਬੁਝਾਰਤ ਹੈਗੀ ਆ, ਨਿੱਕੀ ਜਿਹੀ ਕੁੜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਤੀਸਰੀ ਬੁਝਾਰਤ ਹੈਗੀ ਆ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ। ਤੇ ਇਸ ਦੇ ਨਾਲ ਹੀ ਚੌਥੀ ਬੁਝਾਰਤ ਹੈਗੀ ਆ, ਚੌਥੀ ਬੁਝਾਰਤ ਸੌਖੀ ਬਹੁਤ ਆ, ਬਾਰਾਂ ਗਲਾਸ ਤਿੰਨ ਚਮਚੇ। ਬੁੱਝੋ ਕੀ ਚੀਜ਼ ਆ? ਬਾਰਾਂ ਗਲਾਸ ਤਿੰਨ ਚਮਚੇ, ਬੁੱਝੋ ਕੀ ਇਹਦਾ ਸਹੀ ਜਵਾਬ ਆ ਹਨਾ। ਜਿਹਨੂੰ ਜਿਹਨੂੰ ਪਤਾ ਕਮੈਂਟ ਕਰਿਓ, ਨਹੀਂ ਤਾਂ ਸ਼ੇਅਰ ਕਰੋ ਅੱਗੇ, ਪਤਾ ਜ਼ਰੂਰ ਕਰੋ ਵੀ ਇਸ ਦਾ ਸਹੀ ਜਵਾਬ ਕੀ ਹੈ। ਨਹੀਂ ਫਿਰ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹਨਾਂ ਦੇ ਸਹੀ ਜਵਾਬ ਵੀ ਦੱਸੂੰਗਾ, ਫਿਰ ਮਿਲਾ ਕੇ ਦੇਖਿਓ ਵੀ ਹਾਂ ਇਸ ਬੰਦੇ ਨੂੰ ਇਸ ਬੁਝਾਰਤ ਦਾ ਪਤਾ ਸੀ, ਇਹਨੇ ਸਹੀ ਬੁੱਝੀ ਸੀ ਬੁਝਾਰਤ ਹਨਾ। ਤੇ ਇਸ ਦੇ ਨਾਲ ਹੀ ਪੰਜਵੀਂ ਤੇ ਲਾਸਟ ਬੁਝਾਰਤ ਹੈਗੀ ਆ, ਸ਼ੀਸ਼ੇ ਦਾ ਮਹਿਲ ਬਣਾਇਆ ਵਿੱਚ ਬਿਠਾਈ ਰਾਣੀ, ਸ਼ੀਸ਼ੇ ਦਾ ਮਹਿਲ ਬਿਠਾ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ ਤੇ ਢਿੱਡ 'ਚ ਪਾਣੀ। ਸ਼ੀਸ਼ੇ ਦਾ ਮਹਿਲ ਬਣਾਇਆ, ਵਿੱਚ ਬਿਠਾਈ ਰਾਣੀ, ਸਿਰ ਤੇ ਅੱਗ ਤੇ ਢਿੱਡ 'ਚ ਪਾਣੀ। ਦੋਸਤੋ, ਇਹ ਪੰਜਵੀਂ ਬੁਝਾਰਤ ਸੀ। ਹੁਣ ਦੇਖਦੇ ਹਾਂ ਇਹਨਾਂ ਪੰਜਾਂ ਬੁਝਾਰਤਾਂ ਦੇ ਵਿੱਚੋਂ ਕੌਣ ਕੌਣ ਇਹਨਾਂ ਬੁਝਾਰਤਾਂ ਦਾ ਸਹੀ ਜਵਾਬ ਦਿੰਦਾ, ਕੌਣ ਕੌਣ ਬੁੱਝਦਾ। ਤੁਸੀਂ ਵੀ ਆਪਾਂ ਦੇਖਦੇ ਹਾਂ, ਕਮੈਂਟ ਕਰੋ ਹਨਾ, ਜਿਸ ਜਿਸ ਨੂੰ ਇਹਨਾਂ ਬੁਝਾਰਤਾਂ ਦਾ ਸਹੀ ਜਵਾਬ ਪਤਾ ਹਨਾ, ਸਹੀ ਜਵਾਬ ਕਮੈਂਟ ਕਰੋ ਤੇ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਹਨਾ, ਆਪਣੇ ਪਰਿਵਾਰ ਮੈਂਬਰਾਂ ਨਾਲ ਸ਼ੇਅਰ ਕਰੋ। ਇਹ ਕੋਈ ਵੀ ਗਲਤ ਵੀਡੀਓ ਨਹੀਂ ਗੀ, ਨਾ ਹੀ ਅਸੀਂ ਇਸ ਚੈਨਲ ਤੇ ਕਦੇ ਕੋਈ ਵੀ ਇਹੋ ਜਿਹੀ ਗਲਤ ਵੀਡੀਓ ਪਾਵਾਂਗੇ ਜੋ ਫੈਮਿਲੀ ਦੇ ਵਿੱਚ ਬੈਠ ਕੇ ਨਾ ਦੇਖਣ ਵਾਲੀ ਹੋਵੇ। ਤੁਸੀਂ ਵੱਧ ਤੋਂ ਵੱਧ ਇਹਨੂੰ ਚੈਨਲ ਨੂੰ ਸ਼ੇਅਰ ਕਰੋ ਹਨਾ, ਇਹਨਾਂ ਬੁਝਾਰਤਾਂ ਨੂੰ ਸ਼ੇਅਰ ਕਰੋ, ਦੇਖੋ ਕਿਸ ਕਿਸ ਨੂੰ ਇਹਨਾਂ ਬੁਝਾਰਤਾਂ ਦਾ ਸਹੀ ਜਵਾਬ ਦਿੱਤਾ। ਬਾਕੀ ਜਿਹੜੀ ਤਕਰੀਬਨ ਉੱਨੀ ਸੌ ਨੱਬੇ ਤੋਂ ਦੋ ਹਜ਼ਾਰ ਸੰਨ ਦੋ ਹਜ਼ਾਰ ਸੰਨ ਤੋਂ ਪਹਿਲਾਂ ਦੇ ਜਨਮ ਵਾਲੇ ਨੇ, ਉਹਨਾਂ ਨੂੰ ਤਾਂ ਤਕਰੀਬਨ ਇਹਨਾਂ ਬੁਝਾਰਤਾਂ ਬਾਰੇ ਸਾਰਾ ਪਤਾ ਹੋਊਗਾ, ਕਿਉਂਕਿ ਉਹਨਾਂ ਨੇ ਬਹੁਤ ਵਾਰ ਇਹ ਬੁਝਾਰਤਾਂ ਸੁਣੀਆਂ ਹੋਣੀਆਂ ਹਨਾ। ਜਿਹੜੇ ਦੋ ਹਜ਼ਾਰ ਸੰਨ ਤੋਂ ਬਾਅਦ ਵਾਲੇ ਲਾ ਲਓ, ਉਹਨਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਬਾਰੇ ਘੱਟ ਪਤਾ ਹੋਊਗਾ, ਲਾ ਲਓ ਸੌ ਚੋਂ ਪੰਜਾਹ ਪਰਸੈਂਟ ਨੂੰ ਪਤਾ ਹੋਊ, ਪੰਜਾਹ ਨੂੰ ਨਹੀਂ। ਆਪਣੀ ਮਾਂ ਬੋਲੀ ਭਾਸ਼ਾ ਦੋਸਤੋ ਪੰਜਾਬੀ, ਇਹ ਚੀਜ਼ਾਂ ਆਪਾਂ ਆਪਣੇ ਬੱਚਿਆਂ ਨੂੰ ਵੀ ਦੱਸਿਆ ਕਰੀਏ ਤਾਂ ਕਿ ਬੱਚਿਆਂ ਦਾ ਪੰਜਾਬੀ ਭਾਸ਼ਾ ਦੇ ਵਿੱਚ ਇੰਟਰਸਟ ਵਧੇ ਹਨਾ, ਉਹ ਦਿਲੋਂ ਚਾਹ ਕੇ ਪੰਜਾਬੀ ਭਾਸ਼ਾ ਸਿੱਖਣ, ਦਿਲੋਂ ਦਿਲੋਂ ਚਾਹ ਕੇ ਪੰਜਾਬੀ ਭਾਸ਼ਾ ਪੜ੍ਹਨ। ਤੇ ਚਲੋ ਦੋਸਤੋ, ਸ਼ੇਅਰ ਕਰੋ। ਇੱਕ ਦੋਸਤੋ, ਆਪਾਂ ਇਹ ਚੈਨਲ ਨਾ ਨਵਾਂ ਬਣਾਇਆ ਹਨਾ, ਤੁਹਾਡੀ ਸਪੋਰਟ ਦੀ ਲੋੜ ਆ। ਜੇ ਤੁਸੀਂ ਸਪੋਰਟ ਕਰੋਗੇ ਤਾਂ ਚੈਨਲ ਚੱਲਣਾ, ਜੇ ਤੁਸੀਂ ਨਾ ਸਪੋਰਟ ਕਰੋਗੇ ਚੈਨਲ ਨਹੀਂ ਚੱਲਣਾ, ਕਿਉਂਕਿ ਤੁਹਾਡੀ ਸਪੋਰਟ ਨਾਲ ਹੀ ਚੈਨਲ ਚੱਲਣਾ। ਤੇ ਦੋਸਤੋ, ਅਖੀਰ ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀਆਂ ਅੱਜ ਬੁਝਾਰਤਾਂ ਪੰਜ ਪਾਈਆਂ, ਇਹਨਾਂ ਦਾ ਮੈਂ ਸਹੀ ਜਵਾਬ ਅਗਲੀ ਵੀਡੀਓ ਜਿਹੜੀ ਬੁਝਾਰਤਾਂ ਵਾਲੀ ਪਾਊਂਗਾ ਉਸ ਦੇ ਵਿੱਚ ਸਹੀ ਜਵਾਬ ਦੱਸੂੰਗਾ। ਪਹਿਲਾਂ ਬੁਝਾਰਤਾਂ ਦਾ ਜਵਾਬ ਦੱਸੂੰਗਾ, ਫਿਰ ਹੋਰ ਬੁਝਾਰਤਾਂ ਆਪਾਂ ਪਾਵਾਂਗੇ। ਜਿਨ੍ਹਾਂ ਜਿਨ੍ਹਾਂ ਨੂੰ ਇਹਨਾਂ ਬੁਝਾਰਤਾਂ ਦੇ ਸਹੀ ਆਨਸਰ ਪਤਾ, ਸਹੀ ਜਵਾਬ ਪਤਾ, ਉਹ ਕਮੈਂਟ ਕਰੋ। ਜਿਨ੍ਹਾਂ ਨੂੰ ਨਹੀਂ ਪਤਾ, ਆਪਦੇ ਦੋਸਤਾਂ ਨਾਲ, ਆਪਦੇ ਪਰਿਵਾਰ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲਗਾਓ ਵੀ ਕਿਸ ਕਿਸ ਨੂੰ ਇਹਨਾਂ ਬੁਝਾਰਤਾਂ ਦਾ ਸਹੀ ਜਵਾਬ ਪਤਾ ਸੀਗਾ। ਜੇ ਕੋਈ ਬੱਚਾ ਇਸ ਵੀਡੀਓ ਨੂੰ ਦੇਖ ਰਿਹਾ, ਉਹ ਵੀ ਆਪਣੇ ਪਰਿਵਾਰ 'ਚ ਮੰਮਾ, ਆਪਦੇ ਮੰਮਾ ਪਾਪਾ, ਦਾਦਾ ਦਾਦੀ, ਤਾਇਆ ਚਾਚਾ ਤਾਈ, ਕੋਈ ਵੀ ਵੱਡਾ ਪਰਿਵਾਰ ਦੇ ਵਿੱਚ ਹੈ, ਉਹਨਾਂ ਨੂੰ ਬੁਝਾਰਤਾਂ ਦਾ ਪੁੱਛੋ ਹਨਾ, ਉਹਨਾਂ ਨੂੰ ਪਤਾ ਹੋਊਗਾ, ਤੁਹਾਨੂੰ ਦੱਸਣਗੇ। ਇਹ ਵੀ ਇੱਕ ਦੇਖੋ ਤੁਸੀਂ ਟਾਸਕ ਹੀ ਬੱਚੇ ਲੈ ਕੇ ਚੱਲੋ ਵੀ ਇੱਕ ਟਾਸਕ ਆ ਛੋਟਾ ਜਿਹਾ ਹਨਾ, ਉਹਨਾਂ ਮੈਂ ਤੁਹਾਨੂੰ ਇੱਕ ਟਾਸਕ ਦਿੰਦਾ, ਤੁਸੀਂ ਮੈਨੂੰ ਆਹ ਬੁਝਾਰਤ ਦਾ ਸਹੀ ਜਵਾਬ ਦੱਸੋ ਕੀ ਆ। ਤੁਹਾਡੇ ਮਾਂ ਪਿਓ ਵੀ ਹਨਾ, ਪਰਿਵਾਰ ਵਾਲੇ ਵੀ ਦੇਖ ਕੇ ਹੈਰਾਨ ਹੋਣਗੇ, ਯਾਰ ਸਾਡਾ ਬੱਚਾ ਇਸ ਚੀਜ਼ 'ਚ ਵੀ ਇੰਟਰਸਟ ਲੈ ਰਿਹਾ, ਵਾਹ ਕਿਆ ਬਾਤ ਹੈ ਯਾਰ, ਇਹ ਚੀਜ਼ਾਂ ਸਿੱਖ ਰਿਹਾ ਅੱਜ ਦੇ ਟਾਈਮ 'ਚ ਵੀ ਹਨਾ। ਚਲੋ ਦੋਸਤੋ, ਕਰੋ ਵੱਧ ਤੋਂ ਵੱਧ ਚੈਨਲ ਨੂੰ ਸਪੋਰਟ, ਸਬਸਕ੍ਰਾਈਬ ਕਰੋ ਚੈਨਲ ਨੂੰ ਹਨਾ, ਤੇ ਚੈਨਲ ਨੂੰ ਸ਼ੇਅਰ ਕਰੋ। ਇੱਕ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਤੇ, ਇੰਨੇ ਨਾਲ ਹੋਪ ਜੀ ਮਿਲ ਜਾਂਦੀ ਹੈ ਬੰਦੇ ਨੂੰ ਵੀ ਹਾਂ ਯਾਰ ਲੋਕੀ ਚਾਹ ਰਹੇ ਨੇ, ਲੋਕੀ ਚਾਹ ਕੇ ਵੀਡੀਓ ਦੇਖ ਰਹੇ ਨੇ, ਲਾਈਕ ਕਰ ਰਹੇ ਨੇ, ਕਮੈਂਟ ਕਰ ਰਹੇ ਨੇ। ਫਿਰ ਹੋਰ ਦਿਲ ਨੂੰ ਹੁੰਦਾ ਵੀ ਹੋਰ ਬਣਾਵਾਂ ਯਾਰ ਮੈਂ। ਜਦੋਂ ਲਾਈਕ ਕਮੈਂਟ ਨਹੀਂ ਕਰਦੇ ਫਿਰ ਐਂ ਦਿਲ ਨੂੰ ਯਾਰ ਮਹਿਸੂਸ ਹੁੰਦਾ ਵੀ ਨਹੀਂ ਯਾਰ ਕੋਈ ਦੇਖਦਾ ਨਹੀਂ ਯਾਰ, ਨਾ ਬਣਾ। ਪਰ ਨਹੀਂ, ਮੈਂ ਦੇਖਿਆ ਤੁਸੀਂ ਬਹੁਤ ਸਾਥ ਦੇ ਰਹੇ ਹੋ, ਵੱਧ ਤੋਂ ਵੱਧ ਇਵੇਂ ਸਾਥ ਦਿੰਦੇ ਰਹੋ ਦੋਸਤੋ। ਤੇ ਪੇਜ ਨੂੰ ਸਬਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਚੈਨਲ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਧੰਨਵਾਦ ਦੋਸਤੋ।